ਪਿੱਛੇ ਗਰ ਅਮਰ ਪਿੱਛੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਦੇਸ਼ ਦੇ ਲੋਕਾਂ ਨੇ ਇੱਕ ਸਟਰੋਂਗ ਆਪੋਜੀਸ਼ਨ ਵਾਸਤੇ ਉਹਨਾਂ ਨੇ ਆਪਣੀ ਵੋਟ ਪਾਈ ਹੈ ਕਿ ਸਰਕਾਰ ਤੇ ਜਿਹੜੇ ਕੰਮਕਾਜ ਸਿਗੇ ਲੇਕਿਨ ਜਿਸ ਤਰੀਕੇ ਦੇ ਨਾਲ ਮੰਨ ਧੜੰਗ ਜੋ ਬਿਲ ਹੁੰਦਾ ਸੀ ਪਾਸ ਕਰ ਦਿੰਦੇ ਸੀ ਬਿਨਾ ਡਿਬੇਟ ਦੇ ਨਾਲ ਘੱਟ ਤੋਂ ਘੱਟ ਉਸ ਸਾਲਾ ਬੰਦ ਹੋਗਾ ਤਾਂ ਮੈਂ ਉਮੀਦ ਕਰਦੀ ਆ ਕਿ ਲੋਕਾਂ ਦੀ ਉਮੀਦਾਂ ਚ ਪੂਰੇ ਉਤਰਨਗੇ ਅੱਜ ਬੇਰੋਜ਼ਗਾਰੀ ਬਹੁਤ ਵੱਡਾ ਮੁੱਦਾ ਹੈਗਾ ਮੈਂ ਆਸ ਕਰਦੀ ਆ ਕਿ ਸਾਡੇ ਪੰਜਾਬ ਦੇ ਨਾਲ ਵੀ ਇਨਸਾਫ ਕਰਨਗੇ ਕਿ ਕਿ ਹਾਲਾਂਕਿ ਪਿਛਲੇ 4-5 ਸਾਲਾਂ ਤੋ ਕਿਸੇ ਬਜਟ ਚ ਪੰਜਾਬ ਦਾ ਨਾਟਕ ਨਹੀਂ ਸੀ ਪਰ ਹੁਣ ਮੈਂ ਦੇਖਿਆ ਕਿ ਉਸ ਉਹਨਾਂ ਦੇ ਜਿੰਨੇ ਲੋਕ ਕਾਮਯਾਬ ਹੋਏ ਨੇ ਪਾਜਬਾ ਦੇ ਨਾ ਹੀ ਉਹਦੇ ਵਿੱਚ ਕੋਈ ਸਿੱਖ ਹੈ ਨਾ ਹੀ ਉਹਦੇ ਵਿੱਚ ਕੋਈ ਜੈਨ ਜਾਂ ਕ੍ਰਿਸਚਨ ਜਾਂ ਮੁਸਲਮ ਹੈ ਸੋ ਮਾਈਨੋਰਟੀਜ਼ ਨੂੰ ਤਾਂ ਬਿਲਕੁਲ ਬਾਹਰ ਕਰਤਾ ਲੇਕਿਨ ਇਹ ਨਾ ਘਟ ਗਿਣਤੀਆਂ ਦਾ ਦੇਸ਼ ਵਿੱਚ ਬਹੁਤ ਵੱਡਾ ਯੋਗਦਾਨ ਹੈ ਖਾਸ ਤੌਰ ਸਾਡੇ ਪੰਜਾਬ ਦੇ ਕਿਸਾਨਾਂ ਦਾ ਜਿਹੜਾ ਦੇਸ਼ ਦਾ ਢਿੱਡ ਪਰਾਂ ਦਾ ਬਹੁਤ ਵੱਡਾ ਕੰਮ ਕਰਦੇ ਨੇ ਮੈਂ ਉਮੀਦ ਕਰਦੀ ਆ ਇਹ ਸਰਕਾਰ ਸਾਡੇ ਪੰਜਾਬ ਦੇ ਕਿਸਾਨਾਂ ਦੇ ਨਾਲ ਇਨਸਾਫ ਕਰਨਗੇ ਤੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਕਾਇਮ ਕਰਨ ਰੱਖਣ ਵਾਸਤੇ ਇਹ ਜਿਹੜੀ ਉਹਨਾਂ ਦੀ ਭਰਾ ਮਾਰੂ ਨੀਤੀ ਹੈ ਉਹਨੂੰ ਪੰਜਾਬ 'ਚ ਇੱਥੇ ਨਹੀਂ ਲਾਗੂ ਕਰਨਗੇ ਰਾਹੁਲ ਗਾਂਧੀ ਦੇ ਗ੍ਰੁੱਪ ਦੇ ਅੰਦਰ ਇਤਨਾ ਚੱਲ ਰਿਹਾ ਹੈ ਕਿ ਮੈਂ ਲੱਗਦਾ ਹਾਂ ਚਲੋ ਮੁਬਾਰਕ ਹੋ ਜੋ ਵੀ ਜੋ ਵੀ ਜਿੰਨੂ ਮਰਜ਼ੀ ਛੁੱਲੇ ਸਾਡਾ ਕਿਲਾ ਨਾ ਦੇ ਨੋ ਦੇ ਨਾਲ ਚਲੋ ਮਾੜਦੇ ਦੱਸ ਤੋ ਅੱਜ ਸੇਖੋ ਸਾਹਿਬ ਦੀ ਮੰਗ ਕੀਤੀ ਹੈ ਜੀ ਬਿਲਕੁਲ ਸਭ ਮਾੜਦੇ ਲੋਕਾਂ ਨੇ ਵੈਸੇ ਤਾਂ ਗਿਫਟ ਤਾਂ ਮੈਨੂੰ ਮਿਲਣਾ ਚਾਹੀਦਾ ਹੈ ਵਧਾਈ ਤਾਂ ਮੈਨੂੰ ਦੇਣੀ ਸੀਗੀ ਲੇਕਿਨ ਗਿਫਟ ਆਪ ਹੀ ਲੈ ਗਏ ਇਹਨਾਂ ਨੇ ਸੇਖੋ ਸਾਹਿਬ ਦੀ ਮੰਗ ਕੀਤੀ ਸੀ ਮੈਂ ਧੰਨਵਾਦੀ ਹਾਂ ਕਿ ਜਿੱਥੇ ਇਸ ਹਲਕੇ 'ਚ ਬਹੁਤ ਵੱਡੀ ਸਾਜ਼ਿਸ਼ ਜਿਹੜੀ ਭਾਜਪਾ ਵੱਲੋਂ ਖੇਡੀ ਗਈ ਸੀ ਕਿ ਬਹੁਤ ਵੱਡੀ ਘਾਟ ਹੋਏ ਅਕਾਲੀ ਦਲ ਨੂੰ ਉਸ ਘਾਟ ਨੂੰ ਸਾਡੇ ਜਿੱਥੇ ਜਜਾਰੂ ਵਕਰਾ ਨੇ ਮੂੰ ਤੋੜ ਜਵਾਬ ਦਿੱਤਾ ਤੇ ਇਸ ਮੂੰ ਤੋੜ ਜਵਾਬ ਵਿੱਚ ਬਹੁਤ ਵੱਡਾ ਯੋਗਦਾਨ ਸਿੱਖੋ ਸਾਹਿਬ ਦਾ ਸੀਗਾ ਜਿਨ੍ਹਾਂ ਨੇ ਮਸਾ 10 ਦਿਨ ਪਹਿਲੇ ਆ ਕੇ ਮੋਰਚਾ ਇਹੋ ਜਾਂ ਸਾਂਭਿਆ ਕਿ ਜਿੱਥੇ ਸ਼ਾਇਦ 25000 ਦੀ ਘਾਟ ਹੋਣੀ ਸੀ ਉੱਥੇ ਇਕੱਲੇ 250 ਚ ਆ ਕੇ ਇਹਨਾਂ ਨੇ ਹਵਾ ਦਾ ਰੁਖ 모ੜਿਆ ਤੇ ਰੋਕਿਆ ਜਿੱਥੇ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਹੈ ਤੇ ਲੋਕਾਂ ਦੀ ਬਹੁਤ ਵੱਡੀ ਮੰਗ ਸੀ ਕਿ ਸਿੱਖੋ ਸਾਹਿਬ ਇੱਕ ਵਾਰ ਫੇਰ ਇਸ ਹਲਕੇ ਵਿੱਚ ਆਲ ਤੇ ਇਸ ਹਲਕੇ ਦੇ ਸੇਵਾਦਾਰ ਬਣਨ ਮੈਂ ਤਾਂ ਬਹੁਤ ਇਹਨਾਂ ਨੂੰ ਪਹਿਲੇ ਹੀ ਬਹੁਤ ਖੁਸ਼ੀ ਦੇ ਨਾਲ ਲੈ ਕੇ ਆਈ ਸੀ ਕਿ ਅੱਜ ਸਵੇਰੇ ਵੀ ਪ੍ਰਧਾਨ ਸਾਹਿਬ ਤੋਂ ਬੇਨਤੀ ਕਰਕੇ ਆਈ ਸੀ ਕਿ ਸੇਖੋ ਸਾਹਿਬ ਨੂੰ ਐਲਾਨ ਕਰੋ ਤੇ ਉਹਨਾਂ ਨੂੰ ਮੈਨੂੰ ਉਹਨਾਂ ਨੇ ਮੈਨੂੰ ਖੁੱਲੀ ਛੁੱਟੀ ਦਿੱਤੀ ਸੀ ਕਿ ਜੇ ਸੇਖੋ ਸਾਹਿਬ ਮੰਨਦੇ ਨੇ ਤੇ ਹਲਕਾ ਚਾਹੁੰਦਾ ਹੈ ਤਾਂ ਜ਼ਰੂਰ ਇਹ ਫੈਸਲਾ ਦਿੱਤਾ ਜਾਏ ਸੋ ਅੱਜ ਸੇਖੋ ਸਾਹਿਬ ਵੀ ਮੰਨ ਗਏ ਹਲਕੇ ਨੇ ਵੀ ਜਗਾਰਾ ਛੱਡਤਾ ਤੇ ਹੁਣ ਬਸ ਉਹਨ ਲੋਕਾਂ ਨੇ ਹੁਣ ਸੇਖੋ ਸਾਹਿਬ ਨੂੰ ਕਾਮਯਾਬ ਕਰਨ ਵਾਸਤੇ ਦਿਨ ਰਾਤ ਮਿਹਨਤ ਕਰਨੀ ਹੈ ਤੇ ਪਹਿਲੇ ਸਰਪੰਚੀ ਜਿੱਤਾਂਗੇ ਮੈਂਬਰੀਆ ਜਿੱਤਾਂਗੇ ਤੇ ਉਹਦੇ ਬਾਅਦ ਸਤਾਈ ਦੀ ਜਿਵੇਂ ਸਤ ਤੋਂ ਸਤ ਹਲਕੇ ਜਿਹੜੇ ਆਪਾਂ ਕਾਮਯਾਬ ਹੋਏ ਆ ਨੋ ਤੋਂ ਨੋ ਹਲਕਿਆਂ ਵਿੱਚ ਕਾਮਯਾਬ ਹੋ ਕੇ ਅਸੀਂ ਸ਼੍ਰੋਮਣੀ ਅਕਾਲੀ ਦਰਬਾਰ ਦੀ ਝੋਲੀ ਵਿੱਚ ਪਾਵਾਂਗੇ